ਜੀ।
ਇਹ ਮੁੱਦਾ ਬਹੁਤ ਸੀਰੀਅਸ ਬਣ ਗਿਆ। ਮੈਨੂੰ ਨਹੀਂ ਲੱਗਦਾ ਵੀ ਸਰਕਾਰ ਅੱਗੇ ਵੱਧ ਸਕੂਗੀ ਔਰ ਇਹ ਸਰਕਾਰ ਲਈ ਬਹੁਤ ਵੱਡਾ ਉਹਦੇ ਗਲੇ ਦੀ ਹੱਡੀ ਬਣਨ ਵਾਲਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਮੁਸੀਬਤ ਹੋਣੀ ਆ।
ਹੂੰ।
ਤੁਸੀਂ ਡੇਢ ਸਾਲ ਕਿਹਾ ਰਹੇ ਆ, ਹਾਂ ਡੇਢ ਸਾਲ ਤਕਰੀਬਨ ਰਹਿ ਗਿਆ, ਡੇਢ ਸਾਲ ਤੋਂ ਘੱਟ ਸਮਾਂ ਰਹਿ ਗਿਆ। ਦਸੰਬਰ ਦੇ ਵਿੱਚ ਕੋਡ ਲੱਗ ਜਾਂਦਾ ਹੁੰਦਾ ਆਮ ਤੌਰ ਤੇ, ਤੇ ਉਸ ਸਮੇਂ ਤੱਕ ਤਾਂ ਇਹਦੀ ਐਕੁਜੀਸ਼ਨ ਆ, ਦੂਸਰਾ ਹੈ ਹਾਈ ਕੋਰਟ 'ਚ ਕੇਸ ਚਲਾ ਗਿਆ। ਪਰ ਸਭ ਤੋਂ ਵੱਡੀ ਗੱਲ ਆ ਵੀ ਖੁਰਾਫਾਤੀ ਇਹਨਾਂ ਦੇ ਦਿਮਾਗ 'ਚ ਆਈ ਕਿੱਥੋਂ? ਜਦੋਂ ਕੋਈ ਇਹਨਾਂ ਨੇ ਕੋਈ ਸਰਵੇ ਕੀਤਾ ਕਿ ਜਿਹੜਾ ਆਲਰੇਡੀ ਅਸੀਂ ਐਕਵਾਇਰ ਕੀਤੀਆਂ ਜ਼ਮੀਨਾਂ ਜਾਂ ਇਸ ਕੰਮ ਲਈ ਕੀਤੀਆਂ ਸੀਗੀਆਂ, ਕੀ ਉਹਦਾ ਮਕਸਦ ਪੂਰਾ ਹੋ ਗਿਆ?
ਹੂੰ।
ਤੁਸੀਂ ਮੋਹਾਲੀ ਤੋਂ ਸ਼ੁਰੂ ਕਰ ਲਓ, ਮੋਹਾਲੀ ਤੋਂ ਤੁਸੀਂ ਬਠਿੰਡੇ ਆ ਜਾਓ, ਬਠਿੰਡੇ ਤੋਂ ਤੁਸੀਂ ਜਿਹੜਾ ਹੈਗਾ ਇਧਰਲੇ ਫਿਰੋਜ਼ਪੁਰ ਆ ਜਾਓ, ਜੀਰੇ ਆ ਜਾਓ, ਮੱਖੂ ਆ ਜਾਓ, ਤਰਨਤਾਰਨ ਦੇ ਕੋਲ ਜਿਹੜਾ ਇੱਥੇ ਮਿਲ ਲੱਗੀ ਸੀ ਸ਼ੇਰੋਂ ਉੱਥੇ ਆ ਜਾਓ, ਅੰਮ੍ਰਿਤਸਰ ਆ ਜਾਓ, ਬਟਾਲੇ ਆ ਜਾਓ, ਗੁਰਦਾਸਪੁਰ ਆ ਜਾਓ।
ਹੂੰ।
ਕਿ ਕੀ ਉਹ ਜਿਹੜਾ ਜਿਹੜੀ ਪਹਿਲਾਂ ਲੈਂਡ ਐਕਵਾਇਰ ਕੀਤੀ ਗਈ ਸੀਗੀ, ਕੀ ਉਹਦੀ ਯੂਟਿਲਾਈਜੇਸ਼ਨ ਹੋ ਗਈ ਆ? ਤੇ ਦੂਸਰੀ ਗੱਲ ਹੈ ਕਿ ਇੰਨਾ ਇਹਨਾਂ ਨੂੰ ਥੱਲਿਓਂ ਪ੍ਰੈਸ਼ਰ ਪਿਆ ਵੀ ਲੋਕੀ ਜਿਹੜੇ ਹੈਗੇ ਆ ਉਹ ਸ਼ਹਿਰਾਂ ਦੇ ਵਿੱਚ ਆਉਣਾ ਚਾਹੁੰਦੇ ਆ ਪਿੰਡ ਛੱਡ ਕੇ, ਕਿ ਲੋਕਾਂ ਦੀ ਇੰਨੀ ਆਮਦਨ ਵੱਧ ਗਈ ਆ ਤੇ ਸ਼ਹਿਰਾਂ 'ਚ ਇੰਨੀਆਂ ਸਹੂਲਤਾਂ ਆ ਗਈਆਂ ਵਾ, ਜਾਂ ਸ਼ਹਿਰਾਂ ਦੇ ਵਿੱਚ ਆਣ ਕੇ ਉਹਨਾਂ ਨੂੰ ਜਿਹੜੀਆਂ ਸਾਰਾ ਹੈਗਾ ਕਿ ਉਹਨਾਂ ਦੀ ਲਾਈਫ ਚੇਂਜ ਹੋ ਰਹੀ ਹੈ, ਤਾਂ ਹੋ ਹੀ ਨਹੀਂ ਰਿਹਾ। ਕਿਸਾਨੀ ਦਿਨੋਂ ਦਿਨ ਕਰਜ਼ੇ 'ਚ ਵੱਧ ਰਹੀ ਹੈ, ਫਸ ਰਹੀ ਆ, ਨੌਕਰੀ ਇੱਥੇ ਹੈ ਕੋਈ ਨਹੀਂ ਹੈ। ਰਹਿੰਦੀ ਖੁੰਦੀ ਗੱਲ, ਲੋਕੀ ਆਪਣੇ ਘਰ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਛੁੱਟ ਕੇ ਦੂਸਰੇ ਦੇਸ਼ਾਂ 'ਚ ਜਾਣ ਡਏ ਆ, ਖਾਲੀ ਪਈਆਂ ਕਲੋਨੀਆਂ। ਤੁਸੀਂ ਕਿਸੇ ਕਲੋਨੀ ਜਾ ਕੇ ਵੇਖ ਲਓ, ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਸੀ ਇਸ ਮਕਸਦ ਵਾਸਤੇ, ਇਹ ਸਾਰਿਆਂ ਨੇ ਕੀਤਾ, ਅਕਾਲੀਆਂ ਨੇ ਵੀ ਕੀਤਾ, ਕਾਂਗਰਸੀਆਂ ਨੇ ਵੀ ਕੀਤਾ, ਇਹਨਾਂ ਨੇ ਵੀ ਕੀਤਾ। ਅਕਾਲੀ ਤਾਂ ਬਹੁਤ ਅੱਗੇ ਚੱਲ ਗਏ, ਬਾਦਲ ਸਾਹਿਬ ਨੇ ਤੇ ਜੋ ਸਰਕਾਰੀ ਕੰਮ ਦੀ ਜ਼ਮੀਨ ਸੀ ਉਹ ਵੇਚ ਦਿੱਤੀ। ਅੰਮ੍ਰਿਤਸਰ ਦੇ ਵਿੱਚ ਹਾਰਟ ਦੇ ਵਿੱਚ ਇੱਕ ਨਹਿਰੀ ਕਲੋਨੀ ਸੀਗੀ ਔਰ ਇੱਕ ਵਾਰੀ ਗੱਲਬਾਤ ਦੇ ਵਿੱਚ ਅਸੀਂ ਉਹਨੂੰ ਕੀਤਾ ਕਿ ਸਾਹਮਣੇ ਗਵਰਨਮੈਂਟ ਕਾਲਜ ਫਾਰ ਵਿਮਨ ਹੈਗਾ, ਅੰਗਰੇਜ਼ਾਂ ਦੇ ਵੇਲੇ ਦੀ ਇਹ ਕਲੋਨੀ ਹੈਗੀ ਆ, ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਇੱਥੇ ਲਿਆ ਕੇ ਪੜ੍ਹਾਇਆ ਜਾ ਸਕਦਾ ਸੀਗਾ, ਯਾਨੀ ਪੰਜਾਹ ਕੇ ਸੌ ਕਿੱਲਾ ਜ਼ਮੀਨ ਸੀਗਾ ਬਿਲਕੁਲ ਕਾਲਜ ਦੇ ਸਾਹਮਣੇ, ਕਿ ਇਹ ਕੰਮ ਨਾ ਕਰੋ। ਉਹਨਾਂ ਨੇ ਉੱਥੇ ਹੋਟਲ ਬਣਾਉਣ ਦੀ ਸਕੀਮ ਕੀਤੀ, ਸਾਹਮਣੇ ਕੈਂਟ ਸੀਗੀ, ਕੈਂਟ ਨੇ ਨਹੀਂ ਬਣ ਦਿੱਤਾ, ਉਹ ਸਾਰੀ ਦੀ ਸਾਰੀ ਜ਼ਮੀਨ ਵੇਚਤੀ। ਚੁਰਾਸੀ ਪੰਜਾਸੀ ਕਿੱਲੇ ਦੀ ਜੇਲ੍ਹ ਹੁੰਦੀ ਸੀ ਅੰਗਰੇਜ਼ਾਂ ਦੇ ਵੇਲੇ ਦੀ ਅਜਨਾਲਾ ਰੋਡ ਦੇ ਉੱਤੇ, ਉਹ ਜੇਲ੍ਹ ਵੇਚ ਕੇ, ਤੇ ਜੇਲ੍ਹ ਕਿੱਥੇ ਬਣਾਈ ਕਿ ਜਿਹੜੀ ਕਿਸਾਨਾਂ ਦੀ ਜ਼ਮੀਨ ਫਤਿਹਪੁਰ ਦੇ ਵਿੱਚ ਕਿਸੇ ਸਮੇਂ ਦੇ ਵਿੱਚ ਡੇਅਰੀ ਫਾਰਮ ਵਾਸਤੇ ਜਾਂ ਸ਼ਹਿਰ ਚੋਂ ਡੇਅਰੀਆਂ ਕੱਢਣ ਵਾਸਤੇ ਬਣਾਈ ਗਈ ਸੀ, ਉੱਥੇ ਜੇਲ੍ਹ ਬਣਾ ਦਿੱਤੀ, ਜਿਹੜੀ ਇਸ ਵੇਲੇ ਸਭ ਤੋਂ ਵੱਡੀ ਲੋਕਾਂ ਲਈ ਮੁਸੀਬਤ ਦਾ ਘਰ ਬਣਿਆ।
ਹੂੰ।
ਉਹ ਏਰੀਆ ਦੇ ਵਿੱਚ ਹੈਗਾ, ਕੰਡੈਂਸਲੀ ਏਰੀਆ ਹੈਗਾ, ਉੱਥੇ ਨਾ ਤਾਂ ਤੁਸੀਂ ਫੋਨ ਜਾਮ ਕਰ ਸਕਦੇ ਜੋ, ਹਰ ਕਿਸਮ ਦੀਆਂ ਸਮੱਸਿਆ ਉੱਥੇ ਆਉਂਦੀਆਂ। ਮੈਂ ਇੱਕ ਬੰਦੇ ਦੀ ਗੱਲ ਕਰਦਾ ਜਿਹੜਾ ਮਸੀਹਾ ਜਿਹਨੂੰ ਪੰਜਾਬ ਦਾ ਗਿਣੀ ਜਾਂਦੇ ਸੀਗੇ। ਕਾਂਗਰਸ ਨੇ ਵੀ ਇਹੀ ਕੰਮ ਕੀਤਾ। ਅਮਰਿੰਦਰ ਸਿੰਘ ਨੇ, ਤੁਹਾਨੂੰ ਯਾਦ ਹੋਵੇ, ਮੇਰੇ ਇੱਕ ਵਿਦਿਆਰਥੀ ਨੇ, ਮੈਂ ਉਹ ਤੋਂ ਐਮਫਿਲ ਕਰਾਈ ਸੀਗੀ, ਗਿਆਰਾਂ ਸੌ ਏਕੜ ਐਸ ਸੀ ਜ਼ੈਡ ਵਾਸਤੇ ਮਾਨਾ ਵਾਲੇ ਦੇ ਵਿੱਚ ਚਾਰ ਪੰਜ ਪਿੰਡਾਂ ਦੀ ਜ਼ਮੀਨ, ਰਾਮਪੁਰ ਸੀ, ਚੀਤਾ ਸੀਗਾ, ਮਾਨਾ ਵਾਲਾ ਸੀਗਾ, ਇੱਕ ਹੋਰ ਪਿੰਡ ਦੀ ਲੈਂਡ ਐਕਵਾਇਰ ਕਰ ਲਈ, ਡੀਐਲਐਫ ਨੂੰ ਦੇਣੀ ਆ, ਇੱਥੇ ਇੰਡਸਟਰੀ ਲੱਗਣੀ ਹੈ। ਡੀਐਲਐਫ ਤੇ ਇੱਕ ਕਮਰਸ਼ੀਅਲ ਜਿਹੜੀ ਹੈਗੀ ਆ ਦੂਸਰੀ ਇੱਕ ਫਰਮ ਹੈਗੀ ਜਿਹਦੇ ਵਿੱਚ ਉਹ ਮੇਰੇ ਖਿਆਲ ਅੱਜ ਕੱਲ੍ਹ ਉਹ ਇਹਦਾ ਰਾਹੁਲ ਗਾਂਧੀ ਜਿਹੜਾ ਭਣਵਈਆ ਉਹਦੇ ਵਿੱਚ ਹੀ ਫਸਿਆ ਪਿਆ ਵਾ। ਉਹ ਲੋਕਾਂ ਨੇ ਬੜਾ ਤਕੜਾ ਹੋ ਕੇ ਉਹਨੂੰ ਬਚਾਇਆ। ਮਿੱਲਾਂ ਲਈ ਜ਼ਮੀਨ ਲੈ ਲਈ ਪਬਲਿਕ ਕਾਜ਼ ਲਈ। ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਐਕਟ ਬਣਿਆ ਸੀਗਾ ਕਿ ਪਬਲਿਕ ਕਾਜ਼ ਵਾਸਤੇ ਜ਼ਮੀਨ ਲੈ ਸਕਦੇ ਜੋ ਜੋ ਸਰਕਾਰੀ ਰੇਟ ਹੁੰਦਾ। ਦੋ ਹਜ਼ਾਰ ਤੇਰਾਂ ਦੇ ਵਿੱਚ ਉਹ 'ਚ ਚੇਂਜ ਹੋਈ, ਜਿਸ 'ਚ ਮਨਮੋਹਨ ਸਿੰਘ ਦੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਕੀਤੀਆਂ ਗਈਆਂ, ਪ੍ਰੋ ਪੀਪਲ ਬਣਾਇਆ ਗਿਆ। ਜ਼ਮੀਨ ਐਕਵਾਇਰ ਕਰਨੀ ਆ, ਪਬਲਿਕ ਪਰਪਸ ਲਈ ਕਰਨੀ ਆ, ਤਾਂ ਉਹਦੇ ਵਿੱਚ ਤੁਹਾਨੂੰ ਇੱਕ ਵੱਡਾ ਲੋਕਾਂ ਦਾ ਅੱਸੀ ਪਰਸੈਂਟ ਲੋਕ ਜਿਹੜੇ ਆ ਉਹਨਾਂ ਕੋਲ ਅਪਰੂਵਲ ਲੈਣੀ ਪਊਗੀ, ਗ੍ਰਾਮ ਸਭਾ ਕੋਲ ਲੈਣੀ ਪਊਗੀ। ਪ੍ਰਾਈਵੇਟ ਨੇ ਕਰਨੀ, ਉਹਦੇ ਵਿੱਚ ਸੌ ਪਰਸੈਂਟ ਕੋਲ ਲੈਣੀ ਪਊਗੀ। ਸਾਰਾ ਕੁਝ ਹੋਇਆ ਔਰ ਇਹ ਪਤਾ ਹੈ ਕਿ ਬਹੁਤ ਵੱਡਾ ਮਾਫੀਆ ਹੈ। ਔਰ ਮਾਫੀਆ ਦੇ ਵਿੱਚ ਤੁਸੀਂ ਦੇਖੋ ਬਹੁਤ ਸਾਰੇ ਤੁਹਾਡੇ ਐਮਐਲਏ, ਐਮਪੀ, ਜੋ ਨਹੀਂ ਵੀ ਐਮਐਲਏ ਐਮਪੀ ਹੈਗੇ ਤੇ ਉਹ ਪੈਸਾ ਇਸ ਪਾਸੇ ਲਾਉਂਦਾ। ਇਹ ਪਲਾਟਬਾਜੀ ਜਿੱਦਾਂ ਦੀਆਂ ਹੋਰ ਬਾਜ਼ੀਆਂ ਹੁੰਦੀਆਂ ਨਾ, ਕਬੂਤਰਬਾਜੀ, ਪਲਾਟਬਾਜੀ, ਦੂਸਰੀ ਬਾਜੀ, ਇਹ ਵੀ ਇੱਕ ਧੰਦਾ ਵਾ। ਮੈਂ ਦੂਸਰਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਸਾਨੂੰ ਸਾਰਿਆਂ ਨੂੰ ਪਤਾ, ਉਹ ਵੀ ਨਾਲ ਨਾਲ ਜੁੜ ਜਾਂਦੀ ਆ। ਇਹ ਸਰਕਾਰ ਜਿਹੜੀ ਸਰਕਾਰ ਇਸ ਤਰੀਕੇ ਨਾਲ ਆਈ ਸੀਗੀ ਵੀ ਭਾਈ ਅਸੀਂ ਲੋਕਾਂ ਨੂੰ ਫਸਟ ਪਰਸਨ ਚ ਲਵਾਂਗੇ, ਅਸੀਂ ਉਹਨਾਂ ਦੇ ਉੱਤੇ ਕੋਈ ਥੋਪਾਂਗੇ ਨਹੀਂ। ਪੰਜਾਬ ਦੇ ਵਿੱਚ ਅੱਗੇ ਬਹੁਤ ਇਮੋਸ਼ਨਲ ਇਸ਼ੂ ਬਣ ਗਿਆ। ਦੋ ਹਜ਼ਾਰ ਵੀਹ ਦਾ ਜਿਹੜਾ ਕਾਨੂੰਨ ਬਣਾਇਆ ਸੀ, ਕਿਸ ਤਰੀਕੇ ਦੇ ਨਾਲ ਲੋਕਾਂ ਨੇ ਉੱਥੇ ਜਿਹੜਾ ਹੈਗਾ ਸੀ ਸਾਰਾ ਕੁਝ ਕੀਤਾ। ਸਭ ਨੂੰ ਪਤਾ ਕਿ ਜ਼ਮੀਨ ਘਟਦੀ ਜਾ ਰਹੀ ਹੈ, ਸਭ ਨੂੰ ਪਤਾ ਕਿ ਤੁਹਾਡੀ ਪਾਪੂਲੇਸ਼ਨ ਵਧਣ ਦੇ ਨਾਲ ਫੂਡ ਦੀ ਕੀਮਤ ਵੱਧਦੀ ਰਹੀ ਹੈ। ਸਭ ਨੂੰ ਪਤਾ ਕਿ ਹੁਣ ਕਾਰਪੋਰੇਟ ਜ਼ਮੀਨ ਦੇ ਵਿੱਚ ਆਉਣ ਦੇ ਬਣੀਏ ਉਹ ਜ਼ਮੀਨ 'ਚ ਆ ਰਹੇ, ਜੱਟ ਨੱਠ ਰਹੇ ਆ, ਬਣੀਏ ਆ ਰਹੇ ਆ। ਪੰਜਾਬ ਦੇ ਵਿੱਚ ਤਾਂ ਬਹੁਤਾ ਜ਼ਿਆਦਾ ਨਹੀਂ ਹੈਗਾ, ਤੁਸੀਂ ਯੂਪੀ ਜਾ ਕੇ ਦੇਖ ਲਓ, ਵੱਡੇ ਵੱਡੇ ਫਾਰਮ ਖਰੀਦੇ ਜਾ ਰਹੇ ਆ ਔਰ ਉਹਨਾਂ ਦੇ ਕੰਪਨੀਆਂ ਦੇ ਬਣਾਈਆਂ ਜਾ ਰਹੀਆਂ ਵਾ। ਆਮ ਜੱਟ ਜਿਹੜਾ ਹੈਗਾ ਪੰਜਾਬ ਦੇ ਸਾਢੇ ਸਤਾਰਾਂ ਕਿੱਲੇ ਰੱਖ ਸਕਦਾ, ਯੂਪੀ ਸਾਢੇ ਬਾਰਾਂ ਕਿੱਲੇ ਰੱਖ ਸਕਦਾ, ਇਹ ਭਾਵੇਂ ਦੋ ਹਜ਼ਾਰ ਕਿੱਲਾ ਰੱਖ ਲੈਣ। ਕੰਪਨੀ ਬਣਾ ਕੇ ਟੁੱਟੀ ਭੱਜੀ ਕੋਈ ਵੀ ਕੰਪਨੀ, ਭਾਵੇਂ ਉਹ ਤੁਹਾਡੀ ਬਣਾ ਲਓ ਤੇ ਐਂਟਰਟੇਨਮੈਂਟ ਕੰਪਨੀ, ਜਿੰਨੀ ਮਰਜ਼ੀ ਜ਼ਮੀਨ ਖਰੀਦ ਲਓ, ਖਰੀਦਣ ਡਿਆ ਜ਼ਮੀਨ ਔਰ ਵੱਡੇ ਮੁੱਲ ਤੇ ਖਰੀਦ ਰਹੀ ਆ। ਦੋ ਨੰਬਰ ਦਾ ਸਾਰਾ ਪੈਸਾ ਚ ਲੱਗਿਆ, ਜੇ ਪੋਲਿਟਿਕਸ ਵੀ ਹੈਗੀ ਆ। ਉਹ ਇਹ ਬੰਦੇ ਨੂੰ ਇਹ ਸੋਚੇ ਵੀ ਤੁਸੀਂ ਕੋਈ ਸੈਂਸਸ ਕਰਾਇਆ, ਕਿੰਨੀ ਮਗਰਲੇ ਪਾਸੇ ਡਿਮਾਂਡ ਹੈ, ਤੁਸੀਂ ਕਿਹਦੇ ਵਾਸਤੇ ਜਿਹੜਾ ਹੈਗਾ ਵਾ ਉਹ ਸ਼ਹਿਰਾਂ ਦੇ ਵਿੱਚ ਜ਼ਮੀਨ ਐਕਵਾਇਰ ਕਰਨੀ ਆ, ਇੰਡਸਟਰੀ ਆ ਰਹੀ ਇਹਦੇ ਵਿੱਚੋਂ। ਮੈਨੂੰ ਇਹ ਲੱਗਦਾ ਕਿ ਦੋ ਨੀਤੀਆਂ ਸੀਗੀਆਂ, ਇੱਕ ਤਾਂ ਇਹ ਸੀ ਦਿੱਲੀ ਵਾਲੇ ਉਹ ਹੈਗੇ ਹੀ ਹੈਗੇ ਆ, ਦੂਸਰਾ ਹੈ ਕਿ ਬੀਜੇਪੀ ਨੇ ਬਹੁਤ ਮਿਲਦੀ ਜੁਲਦੀ ਨੀਤੀ ਆ। ਡਬਲਯੂ ਟੀ ਓ ਦਾ ਸਵਾਲ ਖੜਾ ਹੈ, ਅਮਰੀਕਾ ਧੌਣ ਤੇ ਗੋਡਾ ਦੇ ਕੇ ਆਪਣਾ ਕੰਸੈਸ਼ਨ ਲੈਣਾ ਚਾਹੁੰਦਾ ਐਗਰੀਕਲਚਰ ਪ੍ਰੋਡਿਊਸ ਨੂੰ ਇੰਡੀਆ 'ਚ ਐਕਸਪੋਰਟ ਕਰਨ ਵਾਸਤੇ, ਤੇ ਜਿਹੜਾ ਕਿਸਾਨਾਂ ਦੇ ਵਿੱਚ ਇਹ ਮੁੱਦਾ ਬਣਨਾ ਸੀ, ਏਜੰਡਾ ਬਣਨਾ ਸੀ ਸਰਕਾਰ ਤੇ ਭਾਰ ਪਾਉਣ ਲਈ, ਇਹ ਭਗਵੰਤ ਮਾਨ ਦੀ ਸਰਕਾਰ ਜਾਂ ਕੇਜਰੀ ਕੇਜਰੀਵਾਲ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਦਾ ਕਹਿਣਾ ਵੈਸੇ ਮੇਰੇ ਖਿਆਲ ਜਿਹੜੀ ਬੇਮਾਨਾ ਚੀਜ਼ ਹੈਗੀ ਆ ਕਿ ਇਹਨਾਂ ਨੂੰ ਇਸ ਪਾਸੇ ਵੱਲ ਤੋਰ ਦੋ।
ਹੂੰ।
ਹੋਰ ਵੀ ਕਾਰਨ ਹੋ ਸਕਦੇ ਆ, ਕਿਉਂਕਿ ਹੋਰ ਧੰਦਾ ਤਾਂ ਹੈ ਨਹੀਂਗਾ। ਤੁਸੀਂ ਕਿੱਥੋਂ ਕਿਸਾਨਾਂ ਨੂੰ ਪੈਸੇ ਦਿਓਗੇ, ਕਿੱਥੋਂ ਡਿਵੈਲਪ ਕਰੋਗੇ? ਤੁਹਾਡੇ ਡੇਰਾ ਬੱਸੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਜੀਰਕਪੁਰ ਦੇ ਵਿੱਚ, ਖਰੜ ਦੇ ਵਿੱਚ ਕਲੋਨੀਆਂ ਬਣਾ ਕੇ ਲੋਕਾਂ ਨੇ ਪਾਰਕ ਵੀ ਵੇਚ ਦਿੱਤੇ ਆ, ਤੁਸੀਂ ਉਹਨਾਂ ਦੇ ਕਾਬੂ ਕਰ ਨਹੀਂ ਸਕੇ।
ਸਹੀ ਗੱਲ।
ਪ੍ਰਾਈਵੇਟ ਕਲੋਨੀਆਂ ਬਣੀਆਂ, ਉਹਨਾਂ ਦੇ ਰੂਲ ਲਾਗੂ ਨਹੀਂ ਕਰ ਸਕੇ, ਤੁਸੀਂ ਉਹਨਾਂ ਕੋਲ ਫਾਈਨ ਨਹੀਂ ਲੈ ਸਕੇ। ਇਹ ਸਰਕਾਰਾਂ ਦੇ ਲਾਹਨਤ ਵਾ ਜਿਹੜੀ ਸਰਕਾਰ ਆਪਣੀ ਜਿਹੜੀ ਇੱਕ ਮਿਊਨਿਸਪਲ ਕਮੇਟੀ ਕਾਰਪੋਰੇਸ਼ਨ ਨੂੰ ਚਲਾਉਣ ਵਾਸਤੇ ਲੋਕਾਂ ਤੋਂ ਟੈਕਸ ਨਹੀਂ ਉਗਰਾਹ ਸਕਦੀ। ਬਿਜਲੀ ਦੇ ਬਕਾਏ, ਪਾਣੀ ਦੇ ਬਕਾਏ ਪਏ ਆ, ਸੀਵਰੇਜ ਦੇ ਪਏ ਆ, ਹਾਊਸ ਟੈਕਸ ਦੇ ਪਏ ਆ, ਇਹਨਾਂ ਦੇ ਅਫਸਰ ਗਿੜਗਿੜਾਉਂਦੇ ਫਿਰਦੇ ਲੋਕਾਂ ਅਗਾੜੀ।
ਹੂੰ।
ਪੰਜਾਬ ਦੇ ਵਿੱਚ ਸਿਸਟਮਿਕ ਫੇਲਿਅਰ ਆ, ਸਿਸਟਮਿਕ ਫੇਲਿਅਰ।
ਹੂੰ।
ਸਿਸਟਮਿਕ ਫੇਲਿਅਰ ਇਹ ਹੁੰਦੀ ਆ, ਤੁਸੀਂ ਕੰਮ ਚਲਾ ਰਹੇ ਜੋ, ਕੋਈ ਪੁਲਿਸ ਵਾਲੇ ਦੀ ਪਰਵਾਹ ਨਹੀਂ ਕਰਦਾ। ਹਾਂ, ਜਿੱਥੇ ਪੁਲਿਸ ਵਾਲੇ ਦਾ ਦਾਅ ਲੱਗਦਾ ਗਰੀਬ ਦੇ ਘਰ, ਉਹਨੇ ਗੁੱਸਾ ਉੱਥੇ ਕੱਢ ਲੈਂਦੇ ਆ। ਕੋਈ ਤੁਹਾਡੇ ਸਿਵਲ ਸਰਵੈਂਟ ਕੋਈ ਡੇਅਰ ਨਹੀਂ ਕਰਦਾ, ਕਿਉਂਕਿ ਲੈਜੀਟੀਮੇਸੀ ਗਵਾ ਚੁੱਕੇ ਆ।
ਜੀ।
ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਉਹ ਲੋਕਾਂ ਦੇ ਸੇਵਕ ਨਹੀਂ ਹੈ, ਲੋਕਾਂ ਦੇ ਉਹ ਜਿਹੜੇ ਉਹ ਸਰਕਾਰ ਵਾਲੇ ਪਾਸੇ ਤੋਂ ਕਹਿ ਦਈਏ ਕਿ ਉਹ ਏਜੰਟ ਵਾ ਸਰਕਾਰ ਦੇ ਲੋਕਾਂ ਨੂੰ ਦਬਾਉਣ ਵਾਸਤੇ। ਤੋ ਇਸ ਕਰਕੇ ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਵੀ ਇਹ ਸਰਕਾਰ ਦੇ ਵੱਸ ਦਾ ਰੋਗ ਨਹੀਂ ਹੈ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੌਜੀਕਲ ਐਂਡ ਤੱਕ ਲੈ ਸਕੇ। ਇਹਦੇ ਪੈਰਾਂ 'ਚ, ਇਹਦੇ ਗਿੱਟਿਆਂ 'ਚ ਦਮ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਸ਼ੁਰੂ ਕੀਤਾ ਉਸ ਤਰੀਕੇ ਨਾਲ ਕਰਕੇ ਥੋੜਾ ਬਹੁਤਾ ਡਰਾਮੇਬਾਜ਼ੀ ਹੋਊਗੀ, ਨਟੰਕੀ ਹੋਊਗੀ, ਤੇ ਫਿਰ ਅਲਟੀਮੇਟਲੀ ਕਹਿਣਗੇ, ਕਿਉਂਕਿ ਤੁਸੀਂ ਦੇਖੋ ਨਾ ਇਹਨਾਂ ਦੇ ਜਿਹੜੇ ਪੋਲੀਟੀਕਲ ਬੰਦੇ ਸੀ, ਕੰਗ ਸਾਹਿਬ ਸੀਗੇ, ਉਹ ਪੋਲੀਟੀਕਲ ਆ, ਕਿਉਂਕਿ ਉਹਦੀ ਬੈਕਗ੍ਰਾਉਂਡ ਜਿਹੜੀ ਉਹ ਪੋਲੀਟੀਕਲ ਸੀਗੀ।
ਹੂੰ। ਹੂੰ।
ਉਹ ਜਿਸ ਤਰੀਕੇ ਨਾਲ ਪੋਲੀਟੀਕਲ ਆਰਗੇਨਾਈਜੇਸ਼ਨ ਦੇ ਵਿੱਚ ਹੋਰ ਕੰਮ ਕਰਦਾ ਸੀ, ਉਹ ਚੋਂ ਆਇਆ, ਸਟੇਟਮੈਂਟ ਦਿੱਤੀ, ਵਿਡਰਾਅ ਕਰ ਗਿਆ। ਅੱਜ ਕਿਸੇ ਐਮਐਲਏ ਨੇ ਵੀ ਕਿਹਾ ਉੱਥੇ ਰੋਪੜ ਵਾਲੇ ਨੇ, ਅੰਦਰ ਖਾਤੇ ਕੋਈ ਵੀ ਉਹਨਾਂ ਰਹਿਣਾ ਉੱਥੇ।
ਹੂੰ।
ਕੇਜਰੀਵਾਲ ਨੇ, ਸਿਸੋਦੀਆ ਵਰਗਿਆਂ ਨੇ ਜਾਂ ਜਿਹੜੇ ਹੋਰ ਪਾਠਕ ਜਾਂ ਦੂਸਰੇ ਲੋਕ ਆ, ਉਹਨਾਂ ਪੰਜਾਬ ਦੇ ਲੋਕਾਂ ਨੂੰ ਫੇਸ ਨਹੀਂ ਕਰਨਾ। ਹੁਣ ਤੇ ਇਹ ਨਹੀਂ ਸਮਝ ਆਉਂਦੀ ਵੀ ਭਗਵੰਤ ਮਾਨ ਨੂੰ ਇਹਨਾਂ ਸਰੈਂਡਰ ਕਰਨ ਦੀ ਕੀ ਲੋੜ ਆ, ਕਿ ਤੂੰ ਇੱਥੇ ਰਹਿਣਾ ਨਹੀਂ ਹੈ, ਤੂੰ ਲੋਕਾਂ ਦਾ ਹੀਰੋ ਰਿਹਾ ਵਾਂ, ਜਾਂ ਤੂੰ ਵੀ ਛੱਡ ਕੇ ਛੱਡ ਕੇ ਕਿੱਥੇ ਚਲੇ ਜਾਊਗਾ? ਅਮਰੀਕਾ ਚੱਲ ਜਾਓਗੇ ਤੁਸੀਂ, ਤੁਸੀਂ ਹੋਰ ਕਿਤੇ ਚੱਲ ਜਾਓਗੇ, ਉੱਥੇ ਲੋਕ ਨਹੀਂ ਹੈਗੇ, ਉਹ ਤੇ ਜ਼ਿਆਦਾ ਇੱਥੇ ਤੇ ਜ਼ਿਆਦਾ ਦੂਸਰੇ ਡਾਂਗਾਂ ਚੁੱਕੀ ਫਿਰਦੇ ਆ। ਤੋ ਕਿਤੇ ਵੀ ਮੈਨੂੰ ਲੱਗਦਾ ਵੀ ਇਹ ਧੇਲੇ ਦੀ ਅਕਲ ਵਾਲਾ ਜਿਹੜੀ ਪੋਲੀਟੀਕਲ ਗੱਲ ਹੁੰਦੀ ਆ, ਉਹ ਨਹੀਂ ਹੈਗੀ। ਇੱਥੋਂ ਹੀ ਸਮਝ ਆਉਂਦੀ ਆ ਇਹ ਬੰਦੇ ਆਮ ਆ, ਇਹ ਬੰਦੇ ਪੋਲੀਟੀਕਲ ਨਹੀਂ ਹੈ। ਪੰਜਾਬ ਦੇ ਵਿੱਚ ਜਦੋਂ ਇਹ ਮੂਵਮੈਂਟ ਚੱਲੀ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਾਂ ਦੇਸ਼ ਦੇ ਵਿੱਚ, ਇਹ ਏਜੰਡਾ ਸੀਗਾ ਕਿ ਇਹ ਲੋਕਾਂ ਨੂੰ ਲੈ ਕੇ ਆਓ, ਸਧਾਰਨ ਘਰਾਂ ਦੇ ਲੋਕਾਂ ਨੂੰ ਲੈ ਕੇ ਆਓ ਜਿਹੜੇ ਪੋਲੀਟੀਕਲ ਹੋਣ, ਜਿਹੜੇ ਰਾਜਨੀਤਿਕ ਹੋਣ।
ਹੂੰ।
ਪਰ ਪੰਜਾਬ 'ਚ ਦੋ ਹਜ਼ਾਰ ਬਾਈ ਦੇ ਵਿੱਚ ਆਹ ਰਾਜਨੀਤਿਕ ਲੋਕਾਂ ਨੂੰ ਜਿਹੜਾ ਹੈਗਾ ਸੀ ਲੋਕਾਂ ਨੇ ਅੱਗੇ ਲੈ ਦਿੱਤਾ।
Yeah.
ਇਹ ਹਾਲ ਇਹੀ ਹੋਣਾ ਸੀਗਾ। ਪਰ ਇਹ ਗੱਲ ਬਹੁਤ ਜ਼ਰੂਰੀ ਆ, ਇਹ ਸਰਕਾਰ ਦੇ ਵੱਸ ਦਾ ਰੋਗ ਨਹੀਂ ਹੈ। ਪਬਲਿਕ ਪ੍ਰੈਸ਼ਰ, ਆਰਗੇਨਾਈਜ਼ ਪ੍ਰੈਸ਼ਰ ਹੈਗਾ, ਥੱਲਿਓਂ ਪ੍ਰੈਸ਼ਰ ਹੈਗਾ। ਇਲੈਕਸ਼ਨਾਂ 'ਚ ਕੀ ਅਸਰ ਹੁੰਦਾ ਨਹੀਂ ਹੁੰਦਾ, ਮੈਂ ਉਸ ਪਾਸੇ ਵੱਲ ਨਹੀਂ ਜਾਊਂਗਾ, ਪਰ ਇਸ ਸਰਕਾਰ ਨੂੰ ਇਹਦੇ ਵਿੱਚ ਬੈਕਫੁੱਟ ਤੇ ਆਉਣਾ ਪੈਣਾ।